ਧੰਨ ਗੁਰੂ ਤੇਗ ਬਹਾਦਰ ਮਹਾਰਾਜ ਫਰਮਾਉਣਾ ਕਰਦੇ ਨੇ, ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵਹਿ ਬਾਸ। ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਥੇ ਜਨਮਾਂ ਜਨਮਾਂ ਦੀ ਗੱਲ ਕਰਦੇ ਆ। ਮਹਾਰਾਜ ਕਹਿੰਦੇ ਸਾਨੂੰ ਜਨਮਾਂ ਜਨਮਾਂ ਤੋਂ ਭਟਕਣਾ ਲੱਗੀ ਹੋਈ ਹੈ, ਮਰਦੇ ਆ, ਜਨਮਦੇ ਆ, 84 ਲੱਖ ਜੂਨਾਂ ਦੇ ਗੇੜ ਦੇ ਵਿੱਚ ਪਏ ਹੋਏ ਆ। ਮੈਂ ਬੇਨਤੀ ਕਰਦੇ ਆ, ਇੱਕ ਤਾਂ ਬੰਦਾ ਜੋ ਅਸੀਂ ਅੱਜ ਤੱਕ ਸੁਣਦੇ ਆਏ ਆ ਕਿ ਮਰਨ ਤੋਂ ਬਾਅਦ ਜੂਨਾਂ ਵਿੱਚ ਪੈਂਦਾ ਜਾਂ ਜਨਮ ਤੋਂ ਪਹਿਲਾਂ ਵੀ ਬੰਦਾ ਜੂਨਾਂ ਭੋਗ ਕੇ ਆਇਆ, ਇਹ ਸੁਣਦੇ ਆਏ ਆ, ਕਈ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਲਿਖਿਆ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਨਿਵੇਕਲੀ ਗੱਲ ਕੀਤੀ ਹੈ ਔਰ ਸਪਸ਼ਟ ਕਰਾਇਆ, ਸਾਨੂੰ ਅਹਿਸਾਸ ਵੀ ਕਰਾਇਆ, ਭਾਈ ਮਰਨ ਤੋਂ ਬਾਅਦ ਜੂਨਾਂ ਦੇ ਵਿੱਚ ਪੈਣਾ ਜਾਂ ਨਹੀਂ ਪੈਣਾ ਇਹ ਤਾਂ ਬਾਅਦ ਦੀ ਗੱਲ ਹੈ। ਮਹਾਰਾਜ ਕਹਿੰਦੇ ਤੂੰ ਇਹ ਵੇਖ, ਆਪਣੇ ਵੱਲ ਝਾਤੀ ਮਾਰ ਕੇ ਵੇਖ, ਕਿਤੇ ਤੂੰ ਜਿਉਂਦਾ ਜੀ ਤਾਂ ਨਹੀਂ 84 ਲੱਖ ਜੂਨਾਂ ਦੇ ਵਿੱਚ ਪਿਆ ਹੋਇਆ। ਇਹ ਸਤਿਗੁਰਾਂ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਨੂੰ ਸਮਝਾ ਦਿੱਤਾ। ਪੰਚੇ ਪਿਤਾ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਫਰਮਾਉਣਾ ਕਰਦੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਅਸੀਂ ਕਹਿੰਦੇ ਹਾਂ ਕਿ ਅਸੀਂ ਮਰਨ ਤੋਂ ਬਾਅਦ ਜੂਨਾਂ ਵਿੱਚ ਪੈਣਾ। ਮਹਾਰਾਜ ਕਹਿੰਦੇ ਨਹੀਂ ਨਹੀਂ, ਆਪਣੇ ਵੱਲ ਧਿਆਨ ਮਾਰ। ਸਰੀਰ ਤੇਰਾ ਮਨੁੱਖਾਂ ਵਾਲਾ ਨਾ, ਇਨਸਾਨ ਹੈ ਨਾ ਤੂੰ। ਹੁਣ ਵੇਖ ਆਪਣੇ ਅੰਦਰ ਇਨਸਾਨੀਅਤ ਹੈ ਤੇਰੇ ਅੰਦਰ? ਜੇ ਇਨਸਾਨੀਅਤ ਨਹੀਂ ਹੈ ਤਾਂ ਤੇਰੇ ਵਿੱਚ ਹੈਵਾਨਪੁਣਾ ਹੋਏਗਾ, ਸ਼ੈਤਾਨਪੁਣਾ ਹੋਏਗਾ, ਜਾਨਵਰਪੁਣਾ ਹੋਏਗਾ। ਮਹਾਰਾਜ ਕਹਿੰਦੇ ਝਾਤੀ ਮਾਰ ਕੇ ਵੇਖ, ਜਿਹੋ ਜਿਹੀਆਂ ਤੇਰੀਆਂ ਕਰਤੂਤਾਂ ਹੋਣਗੀਆਂ ਨਾ, ਉਹੇ ਜਿਹੀ ਤੂੰ ਜੂਨੀ ਵਿੱਚ ਪਿਆ ਹੋਏਗਾ। ਤੇ ਗੁਰੂ ਪਿਆਰਿਓ, ਆਪਾਂ ਕਈ ਵਾਰੀ ਉਦਾਹਰਨਾਂ ਵੀ ਘਰ ਦੇ ਵਿੱਚ ਵਰਤਦੇ ਹਾਂ। ਆਪਾਂ ਕਹਿੰਦੇ ਹਾਂ ਵੀ ਇਹ ਬੰਦਾ ਸੱਪ ਵਾਂਗ ਜ਼ਹਿਰ ਘੋਲਦਾ ਹੈ, ਹਮੇਸ਼ਾ ਫੁੰਕਾਰੇ ਮਾਰਦਾ ਰਹਿੰਦਾ ਹੈ। ਕਹਿਣ ਦਾ ਮਤਲਬ ਜੋ ਮੂੰਹ ਦੇ ਵਿੱਚ ਆਉਂਦਾ ਨਿੰਦਿਆ ਚੁਗਲੀ ਕਰੀ ਜਾਂਦਾ ਹੈ, ਜੋ ਇਹਦੇ ਮੂੰਹ ਦੇ ਵਿੱਚ ਗੱਲ ਆਉਂਦੀ ਹੈ ਆਖ ਦਿੰਦਾ ਹੈ, ਤੇ ਇੰਨਾ ਇਹ ਅੰਦਰੋਂ ਜ਼ਹਿਰੀਲਾ ਹੈ, ਇੰਨਾ ਤਾਂ ਸੱਪ ਵੀ ਨਹੀਂ ਹੁੰਦਾ। ਮਹਾਰਾਜ ਕਹਿੰਦੇ ਫਿਰ ਕੀ ਹੋ ਗਿਆ, ਸਰੀਰ ਤੇਰਾ ਮਨੁੱਖਾਂ ਵਾਲਾ, ਪਰ ਜਿਹੜੀ ਬਿਰਤੀ ਹੈ, ਸੁਰਤ ਹੈ, ਜ਼ੁਬਾਨ ਹੈ, ਤੇਰਾ ਮਨ ਹੈ, ਉਹ ਸੱਪ ਤੋਂ ਵੀ ਜ਼ਹਿਰੀ ਹੋਇਆ, ਤੂੰ ਸੱਪ ਦੀ ਜੂਨੇ ਪਿਆ ਹੋਇਆ। ਤੇ ਗੁਰੂ ਪਿਆਰਿਓ, ਜਿਹੜਾ ਬੰਦਾ ਹਰ ਥਾਂ ਮੂੰਹ ਮਾਰਦਾ ਫਿਰੇ, ਜਿਵੇਂ ਸੂਰ ਗੰਦਗੀ ਦੇ ਵਿੱਚ ਮੂੰਹ ਮਾਰਦਾ ਫਿਰਦਾ ਨਾ, ਜੇ ਸਾਡੇ ਹਾਲਾਤ ਇਹੋ ਜਿਹੇ ਹੋ ਗਏ ਵੀ ਅਸੀਂ ਹਰ ਜਗ੍ਹਾ ਮੂੰਹ ਮਾਰਦੇ ਫਿਰੀਏ, ਤਾਂ ਗੁਰੂ ਪਿਆਰਿਓ, ਫਿਰ ਅਸੀਂ ਵੀ ਸੂਰ ਦੀ ਜੂਨੀ ਪਏ ਹੋਏ ਆ ਨਾ। ਇਸੇ ਤਰ੍ਹਾਂ ਸਤਿਗੁਰਾਂ ਨੇ ਸਮਝਾਇਆ ਕਿ ਭਾਈ ਕਰਤੂਤ ਪਸ਼ੂ ਕੀ ਮਾਨਸ ਜਾਤ, ਜਿਹੋ ਜਿਹੀਆਂ ਤੇਰੀਆਂ ਕਰਤੂਤਾਂ ਹੋਣਗੀਆਂ ਨਾ, ਜੇ ਜਾਨਵਰਾਂ ਵਾਲੀਆਂ ਕਰਤੂਤਾਂ ਨੇ, ਤਾਂ ਇਹ ਨਾ ਆਖ ਕੇ ਮੈਂ ਮਨੁੱਖ ਹਾਂ, ਤਾਂ ਮਹਾਰਾਜ ਕਹਿੰਦੇ ਝਾਤੀ ਮਾਰ ਕੇ ਵੇਖ, ਤੂੰ ਜਾਨਵਰ ਹੀ ਹੈ। ਬਾਹਰੋਂ ਜਿੰਨਾ ਮਰਜ਼ੀ ਇਨਸਾਨ ਬਣਿਆ ਫਿਰ, ਇਨਸਾਨ ਸਰੀਰ ਕਰਕੇ ਨਹੀਂ, ਸੋਚ ਕਰਕੇ ਵੀ ਹੁੰਦਾ ਹੈ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਸਾਨੂੰ ਸਮਝਾਉਣਾ ਕਰਦੇ ਨੇ, ਕਹਿੰਦੇ ਭਾਈ ਮਨੁੱਖ ਮਰਨ ਤੋਂ ਬਾਅਦ ਨਹੀਂ, ਜਿਉਂਦੇ ਜੀ ਵੀ ਜੂਨਾਂ ਦੇ ਵਿੱਚ ਪੈਂਦਾ ਹੈ, ਇਸ ਭਟਕਣਾ ਤੋਂ ਵੀ ਅਸੀਂ ਬਚਣਾ ਹੈ। ਜਨਮ ਜਨਮ ਭਰਮਤ ਫਿਰਿਓ, ਜਨਮ ਜਨਮਾਂ ਦੇ ਗੇੜ ਪਏ ਹੋਏ ਨੇ, ਭਟਕਦੇ ਫਿਰਦੇ ਆ। ਮਿਲਿਓ ਨਾ ਜਮ ਕੋ ਤਰਾਸ, ਮਿਟਿਓ ਮਿਟਿਓ ਨਾ ਜਮ ਕੋ ਤਰਾਸ। ਮਹਾਰਾਜ ਕਹਿੰਦੇ ਜਮਾਂ ਦਾ ਜਿਹੜਾ ਤਰਾਸ ਹੈ, ਤਰਾਸ ਦਾ ਅਰਥ ਹੁੰਦਾ ਡਰ, ਜਿਹੜਾ ਜਮਾਂ ਦਾ ਡਰ ਹੈ ਨਾ, ਉਹ ਤੇਰੇ ਮਨ ਵਿੱਚੋਂ ਨਿਕਲਿਆ ਹੀ ਨਹੀਂ। ਇਸ ਕਰਕੇ ਸਤਿਗੁਰ ਕਹਿੰਦੇ, ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵੈ ਬਾਸ। ਹੇ ਨਾਨਕ, ਗੁਰੂ ਤੇਗ ਬਹਾਦਰ ਮਹਾਰਾਜ ਫਰਮਾਉਣਾ ਕਰਦੇ ਨੇ, ਹਰ ਭਜ ਮਨਾ, ਹੇ ਮਨਾ ਹਰੀ ਵੱਲ ਭਜ, ਭਾਵ ਹਰੀ ਦਾ ਨਾਮ ਜਪਣਾ ਕਰ, ਨਿਰਭੈ ਪਾਵੈ ਬਾਸ, ਫਿਰ ਤੂੰ ਨਿਰਭਉ ਹੋ ਜਾਏਗਾ, ਕਿਸੇ ਤੋਂ ਡਰੇਗਾ ਨਹੀਂ। ਤੇਰੇ ਅੰਦਰਲਾ ਜਿਹੜਾ ਡਰ ਹੈ, ਕਿਹੜਾ ਡਰ? ਜਮ ਕੋ ਤਰਾਸ, ਜਿਹੜਾ ਜਮਾਂ ਦਾ ਡਰ ਹੈ ਨਾ, ਸਤਿਗੁਰ ਕਹਿੰਦੇ ਉਹ ਨਿਕਲ ਜਾਏਗਾ। ਗੁਰੂ ਪਿਆਰੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸਮਝਾਉਣਾ ਕੀਤਾ ਕਿ ਭਾਈ ਜਨਮਾਂ ਜਨਮਾਂ ਦੇ ਗੇੜ ਦੇ ਵਿੱਚ ਫਸਿਆ ਹੋਇਆ ਤੇ ਤੇਰੇ ਅੰਦਰ ਜਮਾਂ ਦਾ ਡਰ ਬੈਠਾ, ਜੇ ਇਹ ਡਰ ਨੂੰ ਕੱਢਣਾ ਤਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈ। ਇਹ ਹੈ ਸ਼ਲੋਕ।